ਖਬਰਾਂ ਦੇ ਨਾਲ। ਸੋ ਗਿਆਨੀ ਹਰਪ੍ਰੀਤ ਸਿੰਘ ਦਾ ਸੁਖਬੀਰ ਬਾਦਲ ਤੇ ਹਮਲਾ, ਇਹ shiromani akali dal ਨਹੀਂ ਭਗੌੜਾ ਦਲ ਹੈ। ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਕਿਹਾ ਗਿਆ, ਇਹਨਾਂ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ, ਸੱਤ ਮੈਂਬਰੀ ਕਮੇਟੀ ਵਾਲਾ ਫੈਸਲਾ ਲਾਗੂ ਨਹੀਂ ਕੀਤਾ। ਦੋ ਦਸੰਬਰ ਨੂੰ ਇਹ ਹੁੱਲੜਬਾਜ਼ ਲੈ ਕੇ ਆਏ, ਸਾਨੂੰ ਦਸ ਪੰਦਰਾਂ ਦਿਨ ਪਹਿਲਾਂ ਹੀ ਇਲਮ ਹੋ ਗਿਆ ਸੀ, ਇਸੇ ਲਈ ਅਸੀਂ ਹੁੱਲੜਬਾਜ਼ੀ ਨੂੰ ਲੈ ਕੇ ਚਿੱਠੀ ਲਿਖੀ ਹੈ। ਇਸ ਦੇ ਬਾਵਜੂਦ ਅਕਾਲ ਤਖਤ ਸਾਹਿਬ ਤੇ ਗੁੰਡਾ ਬ੍ਰਿਗੇਡ ਆਈ ਹੈ। ਸੋ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਇਹ ਸੁਖਬੀਰ ਬਾਦਲ ਤੇ ਨਿਸ਼ਾਨਾ ਸਾਧਿਆ ਗਿਆ।
ਦੋ ਦਸੰਬਰ ਨੂੰ ਜੋ ਹੁਕਮਨਾਮਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ, ਉਹ ਹੁਕਮਨਾਮਾ ਇਸ ਕਰਕੇ ਜਿਹੜਾ ਹੋ ਗਿਆ ਕਿਉਂਕਿ ਰਾਜਨੀਤਿਕ ਕਲਾਬਾਜ਼ੀਆਂ ਦੀ ਥੋੜੀ ਥੋੜੀ ਸਮਝ ਆ ਗਈ ਸੀ ਵੀ ਇਹ ਕੀ ਕਰ ਰਿਹਾ, ਇਹਨਾਂ ਨੇ ਕਰਨਾ ਕੀ ਹੈ। ਦਸ ਪੰਦਰਾਂ ਦਿਨ ਪਹਿਲਾਂ ਪਤਾ ਲੱਗ ਗਿਆ ਕਿ ਜਦੋਂ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ੀ ਕਰੋਗੇ ਨਾ, ਵੱਡੀ ਗਿਣਤੀ 'ਚ ਗੁੰਡਾ ਬ੍ਰਿਗੇਡ ਆਊ। ਅਸੀਂ ਚਿੱਠੀਆਂ 'ਚ ਲਿਖਤਾ ਵੀ ਜੇ ਇੱਥੇ ਆ ਕੇ ਹੁੱਲੜਬਾਜ਼ੀ ਹੋਈ ਤੇ ਤੁਸੀਂ ਜ਼ਿੰਮੇਵਾਰ ਹੋ। ਜਦੋਂ ਚਿੱਠੀਆਂ ਕੱਢੀਆਂ ਨਾ, ਉਹਨਾਂ ਚਿੱਠੀਆਂ 'ਚ ਇਹਨਾਂ ਲੀਡਰਾਂ ਨੂੰ ਲਿਖਤਾ ਵੀ ਜੇ ਇੱਥੇ ਹੁੱਲੜਬਾਜ਼ੀ ਹੋ ਗਈ ਤੇ ਇਹਦੇ ਜ਼ਿੰਮੇਵਾਰ ਤੁਸੀਂ ਮੰਨੇ ਜਾਓਗੇ। ਚਿੱਠੀਆਂ 'ਚ ਲਿਖਿਆ ਹੋਇਆ, ਰਿਕਾਰਡਡ ਨੇ। ਪਰ ਫਿਰ ਵੀ ਭਰੋਸਾ ਨਹੀਂ ਕੀਤਾ। ਸਾਨੂੰ ਪਤਾ ਸੀ ਅਸੀਂ ਵੱਡੀ ਗਿਣਤੀ 'ਚ ਆ ਭਾਈ ਮੇਜਰ ਸਿੰਘ ਵਰਗੇ ਜਿਹੜੇ ਸਿੱਖ ਸੀ, ਇਹਨਾਂ ਨੂੰ ਫੋਨ ਕਰਕੇ ਕਹਿਤਾ ਵੀ ਵੀਹ ਵੀਹ ਪੰਜਾਹ ਪੰਜਾਹ ਬੰਦੇ ਲੈ ਕੇ ਆ ਜਾਓ। ਜੇ ਸੌ ਲੈ ਕੇ ਆਉਣਗੇ ਸਾਡਾ ਪੰਜ ਸੌ ਸੰਗਤ ਦਾ ਬੰਦਾ ਹੋਣਾ ਚਾਹੀਦਾ, ਜੇ ਦੋ ਸੌ ਲੈ ਕੇ ਆਉਣਗੇ ਤੇ ਸਾਡਾ ਹਜ਼ਾਰ ਹੋਣਾ ਚਾਹੀਦਾ ਸੰਗਤ 'ਚ ਬੈਠਾ। ਔਰ ਬੈਠਾ ਸੀ। ਔਰ ਸ੍ਰੀ ਅਕਾਲ ਤਖਤ ਸਾਹਿਬ ਦਾ ਜਲਾਓ ਤੇ ਸਾਹਮਣੇ ਬੈਠੇ ਸਿੱਖ ਸੰਗਤਾਂ ਦੇ ਚਿਹਰੇ ਦਾ ਪ੍ਰਭਾਵ ਇੰਨਾ ਜ਼ਿਆਦਾ ਸੀ ਕਿ ਵਿੱਚ ਘੁਸਪੈਠ ਕੀਤਾ ਗੁੰਡਾ ਬ੍ਰਿਗੇਡ ਦੇ, ਉਹ ਅੱਖਾਂ ਹੀ ਨਹੀਂ ਚੱਕ ਸਕੇ, ਅੱਖਾਂ ਹੀ ਨਹੀਂ ਚੱਕ ਸਕੇ। ਸਿੰਘ ਸਾਹਿਬਾਨ ਗਵਾਹ ਨੇ ਮੇਰੇ ਸਾਥੀ। ਜਲਾਓ ਅਕਾਲ ਤਖਤ ਸਾਹਿਬ। ਮੈਂ ਸੱਚੀ ਗੱਲ ਦੱਸਾਂ, ਜਿਹੜੇ ਸਾਡੇ ਇਤਿਹਾਸਕ ਸਥਾਨ ਹੈ ਨਾ, ਜਿੱਥੇ ਲਹੂ ਡੁੱਲਿਆ ਸ਼ਹੀਦਾਂ ਦਾ, ਜਾਂ ਜਿੱਥੇ ਗੁਰੂ ਸਾਹਿਬਾਨ ਨੇ ਚਰਨ ਪਾਏ ਨੇ ਜਾਂ ਘਾਲਨਾਵਾਂ ਘਾਲੀਆਂ, ਇਹਨਾਂ 'ਚ ਅਜ਼ਮਤ ਹੈ ਅੱਜ ਵੀ। ਮੈਂ ਸੋਚਿਆ ਵੀ ਸਾਡੇ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਜਿਹੜੀ ਕਿਚਨ ਕੈਬਨਿਟ ਹੈ, ਉਹਨਾਂ ਨੇ ਵੀ ਇਹਨੂੰ ਤਿਆਰ ਕੀਤਾ। ਇਹਦੇ ਮੱਥੇ ਤੇ ਸੱਤ ਤਵੀਆਂ ਬੰਨ੍ਹਤੀਆਂ। ਪਹਿਲੀ ਤਵੀ ਪਤਾ ਕਿਹੜੀ ਬੰਨ੍ਹੀ? ਕਹਿੰਦੇ ਪ੍ਰਧਾਨ ਜੀ ਫਿਕਰ ਨਾ ਕਰੋ, ਤੁਸੀਂ ਗ੍ਰੇਟ ਹੋ। ਦੂਜੀ ਤਵੀ ਬੰਨ੍ਹਤੀ, ਫਿਕਰ ਨਾ ਕਰੋ, ਜਥੇਦਾਰਾਂ ਨੂੰ ਸਾਂਭ ਲਿਆ ਜੇ, ਕਰ ਲਿਆ ਜੇ ਕੰਮ। ਤੀਜੀ ਤਵੀ ਬੰਨ੍ਹਤੀ, ਉਹ ਮਹਾਰਾਜ ਫਿਕਰ ਨਾ ਕਰੋ, ਸ਼੍ਰੋਮਣੀ ਕਮੇਟੀ ਆਪਣੇ ਕਬਜ਼ੇ 'ਚ ਹੈ। ਚੌਥੀ ਤਵੀ ਬੰਨ੍ਹਤੀ, ਪੈਸਾ ਬੜਾ ਆਪਣੇ ਕੋਲੇ, ਬਹੁਤ ਪੈਸਾ ਹੈ, ਪਰਵਾਹ ਨਾ ਕਰੋ। ਤੇ ਪੰਜਵੀਂ ਤਵੀ ਬੰਨ੍ਹਤੀ, ਆਪਣਾ ਤਗੜਾ IT ਦਿੰਦਾ ਜੀ, ਗਾਲਾਂ ਕੱਢਣ ਲਈ ਧੀਆਂ ਭੈਣਾਂ ਦੀਆਂ ਬਹੁਤ ਟ੍ਰੇਡ ਕੀਤਾ ਹੋਇਆ ਜੀ ਉਹ, ਫਿਕਰ ਨਾ ਕਰੋ। ਇੱਕ ਛੇਵੀਂ ਤਵੀ ਬੰਨ੍ਹਤੀ, ਆਪਣੇ ਕੋਲ ਜੀ ਚਾਪਲੂਸ ਬਹੁਤ ਹੈ ਜੀ, ਫਿਕਰ ਕਾਹਦੀ ਹੈ। ਤੇ ਸੱਤਵੀਂ ਤਵੀ ਬੰਨ੍ਹਤੀ, ਆਪਣੇ ਕੋਲ ਚੋਣ ਨਿਸ਼ਾਨ ਵੀ ਹੈਗਾ ਜੀ। ਤੇ ਨਸ਼ਾ ਕਿਹੜਾ ਪਿਆ ਹੰਕਾਰ ਦਾ, ਕਹਿੰਦੇ ਮਾਰ ਢੋਡਾ ਅਕਾਲ ਤਖਤ ਨੂੰ, ਤੇ ਉਹਨੇ ਢੁੱਡਾਂ ਮਾਰਨੀਆਂ ਸ਼ੁਰੂ ਕਰਤੀਆਂ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸੁਖਬੀਰ ਸਿੰਘ, ਜਿੱਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਥਾਪੜਾ ਲੈ ਕੇ ਕੋਈ ਬਚਿੱਤਰ ਸਿੰਘ ਆ ਗਿਆ ਨਾ, ਸੱਤੇ ਚੀਰ ਕੇ ਤੇਰੀ ਗਿੱਚੀ ਥਾਣੀ ਬਾਹਰ ਕੱਢ ਦੂੰ ਨਾ। ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਢੁੱਡਾਂ ਮਾਰ ਰਹੇ, ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਤੋਂ ਭਗੌੜੇ ਹੋ ਰਹੇ। ਅੱਜ ਦੋ ਮਹੀਨੇ ਹੋ ਗਏ, ਸ੍ਰੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਨੂੰ ਆਦੇਸ਼ ਦਿੱਤਾ ਸੀ, ਵਰਕਿੰਗ ਕਮੇਟੀ ਨੂੰ ਜਾਂ ਅਕਾਲੀ ਦਲ ਨੂੰ ਆਦੇਸ਼ ਨਹੀਂ ਸੀ ਦਿੱਤਾ ਕਿ ਭਰਤੀ ਸ਼ੁਰੂ ਕਰੋ। ਸਿੱਧਾ ਆਦੇਸ਼ ਸੱਤ ਮੈਂਬਰੀ ਕਮੇਟੀ ਨੂੰ ਸੀ ਤੇ ਅਜੇ ਤੱਕ ਸੱਤ ਮੈਂਬਰੀ ਕਮੇਟੀ ਦੀ ਭਰਤੀ ਸ਼ੁਰੂ ਨਹੀਂ ਹੋਈ। ਇਹ shiromani akali dal ਥੋੜ੍ਹੀ ਹੈ, ਇਹ ਸ਼੍ਰੋਮਣੀ ਭਗੌੜਾ ਦਲ ਹੈ।
ਬੋਲੇ ਸੋ ਨਿਹਾਲ।